ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਟਾਈਮ ਹੋ ਗਿਆ ਜੀ 7:30 ਤੇ ਅੱਜ ਜਸ਼ਨ ਨੂੰ ਛੁੱਟੀ ਹੈ ਸੈਕਿੰਡ ਸੈਚਰਡੇ ਦੀ। ਤੇ ਮੀਂਹ ਪੈ ਕੇ ਹਟਿਆ ਜੀ ਰਾਤ ਬਹੁਤ ਜ਼ਿਆਦਾ ਤੇ ਕੱਪੜੇ ਧੋਤੇ ਹੱਥਾਂ ਤੇ, ਤੇ ਮਸ਼ੀਨ 'ਚ ਪਾ ਦਿੰਦੇ ਕਿਉਂਕਿ ਲਾਈਟ ਹੈ ਨਹੀਂ। ਤੇ ਬਸ ਮੈਂ ਲੱਗ ਗਈ ਪੋਚੇ ਲਾਉਣ, ਮੰਮੀ ਲਾ ਕੇ ਹਟਿਆ ਝਾੜੂ ਤੇ ਲੱਗੇ ਪਏ ਆ ਜੀ ਕੰਮ ਧੰਦੇ ਤੇ। ਕੱਲ ਆਪਾਂ ਲਾਈਆਂ ਜੀ ਤੰਦੂਰ ਤੇ ਰੋਟੀਆਂ, ਜਿਵੇਂ ਤੁਸੀਂ ਆਹ ਵੀਡੀਓ ਚ ਅਗਲੀ ਚ ਦੇਖਿਆ ਹੀ ਆ ਤੇ
ਪਿਛਲੀ ਚ।
ਪਿਛਲੀ ਵੀਡੀਓ ਚ ਦੇਖਿਆ ਹੀ ਆ। ਤੇ ਫਿਰ ਤੁਸੀਂ ਆਖੋਗੇ ਤੇ ਤੇ ਕਰੀ ਜਾਂਦੇ, ਮੇਰਾ ਸਾਹ ਚੜਿਆ ਪਿਆ, ਬਹਿ ਕੇ ਪੋਚੇ ਲਾਈ ਜਾਂਦੀ ਸੀ। ਤੇ ਸਿੱਖਣੀਆਂ ਜੀ ਰੋਟੀਆਂ ਤੇ ਕਮੈਂਟ ਆਏ ਸੀਗਾ ਤੇ ਰੋਟੀਆਂ ਸਿੱਖ ਲਈਆਂ ਤੇ ਹੁਣ ਲਾਵਾਂਗੇ ਜੀ ਰੋਟੀ, ਫਿਰ ਸਿੱਖਾਂਗੇ।
ਤੇ
ਤੇ ਬਸ ਹੁਣ ਲੱਗੇ ਪਏ ਆ ਜੀ ਪੋਚੇ ਲਾਉਣ। ਤੇ ਇੱਕ ਕੀ ਨਾਂ ਸੀਗਾ, ਸੋਨੀ ਬਾਂਸਲ, ਸੋਨੀ ਬਾਂਸਲ ਨਾਂ ਤੋਂ ਆਈਡੀ, ਕਹਿੰਦੇ ਤੁਸੀਂ ਵੀ ਤੁਹਾਨੂੰ ਸੁਝਾਅ ਦਿੱਤਾ ਸੀਗਾ ਵੀ ਤੁਸੀਂ ਵੀ ਜਿਵੇਂ ਰੇਹ ਵਾਲੀ ਥੈਲੀ ਹੁੰਦੀ ਉਹਦੇ ਉੱਤੇ ਧਰ ਕੇ ਵੀ ਰੋਟੀ ਬਣਾਇਆ ਕਰੋ ਵੀ ਪਰਾਤ ਤੇ ਵੀ ਤੇ ਉਹਨਾਂ ਨੂੰ ਮੈਂ ਐਂ ਕਹਿਣੀ ਆ ਵੀ ਸਾਡੇ ਨਾ ਵੀ ਜਦੋਂ ਰੋਟੀ ਪਕਾਉਣੇ ਪੋਚਾ ਲਾ ਲੈਂਦੇ ਆ ਇੱਥੇ ਵਧੀਆ, ਤੇ ਇੱਥੇ ਕਿਰਕਿਰ ਨਹੀਂ ਹੁੰਦੀ ਤੇ ਪੋਚਾ ਲੱਗਿਆ ਹੁੰਦਾ ਪਹਿਲਾਂ ਆਪਣੇ ਤੇ ਬਾਅਦ ਚ ਲਾਉਣੇ ਆ ਆਪਾਂ ਰੋਟੀ ਪਕਾਉਣੇ ਆ। ਤੇ ਬਾਕੀ ਜੀ ਤੁਹਾਡਾ ਸੁਝਾਅ ਬਹੁਤ ਵਧੀਆ ਸੀਗਾ ਤੇ ਤੁਸੀਂ ਇੰਨੇ ਦਿਨ ਹੋ ਗਏ ਕਮੈਂਟ ਨਹੀਂ ਕਰਿਆ, ਅੱਜ ਮੈਂ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਕਰਿਆ ਤੇ ਕਮੈਂਟ ਕਰਿਆ ਕਰੋ ਜੀ ਰੋਜ਼। ਤੇ ਬਾਕੀ ਤੁਹਾਡਾ ਸੁਝਾਅ ਜ਼ਰੂਰ ਮੰਨਿਆ ਜਾਊਗਾ ਜੀ, ਜ਼ਰੂਰ ਮੰਨਾਂਗੇ। ਤੇ ਜੇ ਤੁਹਾਨੂੰ ਲੱਗਦਾ ਵੀ ਹਨਾ ਵੀ ਸਾਡਾ ਸੁਝਾਅ ਨਹੀਂ ਮੰਨਿਆ, ਤੁਹਾਨੂੰ ਐਂ ਗੁੱਸਾ ਜਿਹਾ ਲੱਗਿਆ, ਤਾਂ ਪਲੀਜ਼ ਗੁੱਸਾ ਨਾ ਕਰਿਓ, ਤੁਹਾਡਾ ਸੁਝਾਅ ਜ਼ਰੂਰ ਮੰਨਾਂਗੇ। ਤੇ ਆਪਾਂ ਰੇਹ ਵਾਲੇ ਗੱਟੇ ਦਾ ਵੀ ਜਿਵੇਂ ਥੈਲੇ ਨੂੰ ਉਹ ਕਰਕੇ ਨਾ ਤੇ ਵੀ ਵਿਛਾ ਕੇ ਫਿਰ ਉੱਤੇ ਪਰਾਤ ਨੂੰ ਧਰ ਕੇ ਫਿਰ ਰੋਟੀ ਬਣਾਇਆ ਕਰਾਂਗੇ ਜੀ। ਤੇ ਤੁਹਾਡਾ ਸੁਝਾਅ ਬਹੁਤ ਵਧੀਆ ਸੀ। ਤੇ ਚਲੋ ਜੀ ਮੈਂ ਲਾ ਲਾਂ ਪੋਚੇ। ਵਿਚਾਲੋਂ ਤਾਂ ਮੰਮੀ ਪਤਲੀ ਹੋ ਗਈ, ਸਾਈਡਾਂ ਤੋਂ ਮੋਟੀ ਹੈ।
ਉੱਤੇ ਨੂੰ ਪਾ ਦੇਣੀ। ਪਾਣੀ ਹੱਥ ਲਾ, ਪਤਲੀ ਵਾਲੀ ਕਰਤੀ।
ਹੁਣ ਕਿਹੜਾ ਪਾਸਾ ਲਾਵਾਂ?
ਪਾਣੀ ਵਾਲਾ ਨਾ, ਪਾਣੀ ਵਾਲਾ ਨਹੀਂ ਚਿਵਣਾ।
ਆ ਜਾਊਗਾ।
ਹਾਂ, ਉੱਤੇ ਜੇ ਲਾ ਲਾ ਤੂੰ ਤਾਂ, ਜੇ ਲਈ ਗਈ ਲਈ ਗਈ, ਨਾ ਲੂਗੀ ਨਾ ਲੂ, ਤੇ ਰੋਟੀਆਂ ਆ ਗਈਆਂ ਤੇਰੀਆਂ ਤਾਂ ਚਮਟਾ ਹੀ ਚੱਕ ਲਾ।
ਇੱਕ ਰੋਟੀ ਲਾਈ।
ਰੋਟੀ ਮੋਤੀ ਟਿਕ ਵੇਲੇ ਫਿਰ ਮੱਚੂਗੀ।
ਆਪਾਂ ਤਾਂ ਆਹੀ ਜੋਬ ਠੀਕ ਆ ਆਪਣੀ ਤੇ ਰੋਟੀਆਂ ਚੱਕਣ ਵਾਲੀ।
ਫਿਰ ਜਸ਼ਨ ਮੰਗਿਆ ਕਰੂਗਾ, ਫਿਰ ਕੌਣ ਪਕਾਇਆ ਕਰੂਗਾ? ਹਾਂ ਜਸੂ,
ਹੂੰ
ਬੀਬੀ ਪਕਾਇਆ ਕਰੂਗੀ ਆਦੀ।
ਬੀਬੀ ਕਿਹੜਾ ਸਾਰੀ ਉਮਰ ਬੈਠੀ ਰਹੂਗੀ?
ਬੀਬੀ ਦੀ ਉਮਰ ਹੋ ਗਈ ਵੱਡੀ ਸਾਰੀ, ਹਨਾ ਵੀ ਜਸ਼ਨ?
ਹੂੰ।
ਕਿੰਨੀਆਂ ਕੱਚੀਆਂ ਲੱਗੀਆਂ ਰਾਤ।
ਸਵਾਦ ਸੀ।
ਸਵਾਦ ਸੀ ਨਾ ਤੂੰ, ਇਹਦੇ ਤੋਂ ਪਲੇਥਾ ਨਹੀਂ ਨਾ ਲੱਗਦਾ।
ਪਾਣੀ ਰੋਟੀ ਹੁੰਦੀ ਹੈ।
ਪਾਣੀ ਵਾਲੀ ਰੋਟੀ ਹੁੰਦੀ ਹੈ। ਮੇਰੇ ਵਾਲੀ ਰੋਟੀ ਤਾਂ ਡਾਂਸ ਹੀ ਵਾਲੇ ਕਰਦੀ ਹੈ।
ਹਾਂ, ਫੇਰ ਇਹ ਤਾਂ ਜ਼ਰੂਰ ਕਮੈਂਟ ਕਰਿਓ ਹਨਾ।
ਮੈਂ ਦਿਖਾਉਂਗੀ ਮੇਰੇ ਵਾਲੀ ਰੋਟੀ, ਕਿਹੜਾ ਆ ਜਾਣ ਦੇ।
ਕਾਹ ਟੂਟੀ ਆ।
ਦੂਜੀਆਂ ਆ ਗਈਆਂ ਜਿਹੜੀਆਂ ਤੇਰੇ ਤੋਂ ਬਾਅਦ ਚ ਲਾਈਆਂ ਸੀ, ਉਹ ਨਹੀਂ ਆਈ ਇੱਥੇ ਯਾਰ।
ਉਹ ਫਿਰ ਮੈਂ ਤਾਂ ਲਾਈ ਆ, ਥੱਲੇ ਨਹੀਂ ਨਾ ਲਾਈ, ਥੱਲੇ ਸੇਕ ਵਾਲਾ।
ਥੱਲੇ ਤਾਂ ਥੱਲੇ ਸਿੱਟੇ ਹੁੰਦੀ ਹੈ।
ਥੱਲੇ ਤਾਂ ਲੱਗਦੀ ਨਹੀਂ ਸੀ, ਸੇਕ ਵਾਲਾ।
ਪੁੱਛ ਲਾ ਬੁਲਾਵੇਂ ਕਿੰਨੇ ਰੋਟੀ।
ਦੇਖਦੇ ਆ ਕਿ ਜੀ ਆਊਗੀ।
ਪਤਲੀ ਕਰਤੀ।
ਥੋੜੀ ਜਿਹੀ ਪਤਲੀ ਹੋ ਗਈ, ਸਾਈਡਾਂ ਤੋਂ ਤਾਂ ਮੋਟੀ ਹੈ, ਵਿਚਾਲੋਂ ਪਤਲੀ ਹੋ ਗਈ।
ਹਾਂ।
ਨਾ ਨਾ, ਇਹ ਨਹੀਂ, ਉਹ ਤਾਂ ਮੈਂ
ਉਹ ਤਾਂ ਡਿਜ਼ਾਈਨਦਾਰ।
ਲਾਉਣੀ ਆ ਨਾ। ਇਹ ਤਾਂ ਲੈਂਦੀ ਨਹੀਂ, ਲੈ ਗਈ। ਆਏ ਬਾਅਦ ਕੀ, ਇਹ ਤਾਂ ਜਿਵੇਂ ਉਹ ਹੁੰਦਾ ਭਟੂਰਾ।
ਮੋਟੀ ਸਿੱਟੇ।
ਆ ਸਹੀ ਮੇਰੀ ਪਹਿਲੀ ਰੋਟੀ ਦੇਖੋ, ਕੁੱਤੇ ਪਤਲੀ ਹੋ ਗਈ ਥੋੜੀ ਜੀ।
ਛੋਲੇ ਭਟੂਰੇ ਆ ਗਏ ਜੱਸ।
ਲੋ ਜੀ, ਟਾਈਮ ਹੋ ਗਿਆ ਏ 2 ਵਾਲੀ ਚਾਹ ਦਾ ਤੇ ਆਪਾਂ ਧਰ ਲਈ ਆ 2 ਵਾਲੀ ਚਾਹ। ਤੇ ਕੰਮ ਧੰਦਾ ਸਾਰਾ ਨਿਬੇੜ ਕੇ ਤੇ ਆਪਾਂ ਕਰ ਲਿਆ, ਲੱਗ ਗਏ ਸੀ ਰੈਸਟ। ਤੇ ਕੱਪੜੇ ਅੱਜ ਜੀ ਧੁੱਪ ਛਾਂ ਜੀ ਸੀਗੇ, ਹੁਣ ਜਾ ਕੇ ਸੁੱਕੇ ਆ, ਮੈਂ ਹੁਣੇ ਲਾਹ ਕੇ ਹਟੀ ਆਂ ਤਾਰ ਤੋਂ। ਤੇ ਮੈਂ ਕਿਹਾ ਚੱਲ ਚਾਹ ਚੂ ਪੀ ਕੇ ਰੋਟੀ ਖਾਂਦੇ ਆ, ਰੋਟੀ ਖਾ ਕੇ ਫੇਰ ਤੈਅ ਲਾ ਦੂੰਗੀ। ਤੇ ਜਸ਼ਨ ਨੂੰ ਅੱਜ ਸੀਗੀ ਛੁੱਟੀ ਆਪਣੇ ਨੂੰ, ਤੇ ਜਸ਼ਨ ਆ ਗਿਆ ਪਿੰਡ ਪ੍ਰੀਤ ਹੋਰੀਆਂ ਕੋਲੇ ਖੇਡਣ। ਲਓ ਜੀ, ਨੀਰਾ ਚਾਰਾ ਦਿੱਤਾ ਪਾ ਆਪਾਂ, ਟਾਈਮ ਹੋ ਗਿਆ 5 ਦਾ। ਤੇ ਇਹਨਾਂ ਦਾ ਹਾਲ ਦੇਖੋ, ਮੈਸਾਂ ਬਾਹਲਾ ਲਿਬੜਦੀਆਂ ਤੇ ਹਰਾ ਹਜੇ ਇਕੱਠਾ ਕਰਨ ਵਾਲਾ ਪਿਆ। ਜਸ਼ਨ ਦੇ ਡੈਡੀ ਹਵਾ ਲੈਣ ਲੱਗ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਜੀ, ਕਿਹੜਾ ਮੀਂਹ ਹੈ, ਜ਼ਿਆਦਾ ਦਹਿਮ ਹੋ ਜਾਂਦਾ। ਤੇ ਮੰਮੀ ਚੀਰ ਰਹੇ ਆ ਸਬਜ਼ੀ, ਅੱਜ ਬਣਾਵਾਂਗੇ ਜੀ ਤੋਰੀਆਂ। ਲਓ ਜੀ, ਘਿਓ ਕੱਢਣ ਦਾ ਟਾਈਮ ਹੁਣ ਹੋਇਆ 5 ਵਜੇ। ਤੜਕੇ 5 ਵਜੇ ਮਧਾਣੀ ਲਾ ਦਿੰਦੇ ਆ, ਅੱਗੇ ਕੰਮ ਨਿਬੜ ਜਾਂਦਾ ਵਧੀਆ।
ਫਿਰ ਲੈ ਕੇ ਨਹੀਂ ਆਈ।
ਲਾਈਟ ਤਾਂ ਆ ਗਈ ਸੀ ਜੀ 10:30। ਤੇ ਫਿਰ ਅਸੀਂ ਆਖਿਆ ਪਾਣੀ ਪੂਣੀ ਠਰੂਗਾ, ਇੰਨੇ 12 ਵੱਜ ਜਾਣਗੇ, ਅਸੀਂ ਆਖਿਆ ਹੁਣ ਹੱਥ ਨਹੀਂ ਲਾਵਾਂਗੇ। ਅੱਗੇ ਮੰਮੀ ਆਈ, ਕਹਿੰਦੀ ਤੰਦੂਰ ਤੇ ਰੋਟੀਆਂ ਲਾਉਣ ਲੱਗੇ ਤਾਂ ਅੱਜ ਕਹਿੰਦੀ ਆਪਣੇ ਲੱਸੀ ਹੈ ਨਹੀਂ। ਲਓ ਜੀ, ਮੰਮੀ ਕੱਢ ਰਿਹਾ ਘਿਓ ਤੇ ਫਿਰ ਚੀਰਦੇ ਹਾਂ ਆਪਾਂ ਸਬਜ਼ੀ।
ਆਹ ਲੈ ਜਾ ਲੱਸੀ ਜਾਣੀ ਆ ਲੈਣ ਦੇ ਕੁੱਤੇ।
ਹੋਰ ਆਪਾਂ ਪੀ ਲਾਂਗੇ ਹੱਥ ਨੇ।
ਲੱਸੀ ਤਾਂ ਵਰਤ।
ਹੋਰ ਰੱਖਣੀ ਦੋ ਗੋਲੇ ਆਪਾਂ ਜੱਗ 'ਚ, ਉਹਨਾਂ ਨੂੰ ਕਰ ਦਿੰਦੇ ਫੋਨ, ਘਰੇ ਲੈ ਜਾਣਗੇ। ਲਓ ਜੀ, ਸਬਜ਼ੀ ਦਿੱਤੀ ਆਪਾਂ ਧਰ ਤੇ ਲਗਭਗ ਬਣ ਗਈ। ਅੱਜ ਬਣਾਵਾਂਗੇ ਆਪਾਂ ਤੋਰੀਆਂ। ਤੇ ਬਸ ਦੁੱਧ ਵੀ ਸਾਂਭਤਾ ਮੈਂ, ਚਾਹ ਨੂੰ ਰੱਖ ਲਿਆ, ਸਬਜ਼ੀ 'ਚ ਪਾਉਣ ਨੂੰ ਰੱਖ ਲਿਆ, ਪੀਣ ਨੂੰ ਰੱਖ ਲਿਆ, ਰਿੜਕਣੀ 'ਚ ਪਾਉਣ ਨੂੰ। ਤੇ ਜਸ਼ਨ ਦਾ ਰੱਖਤਾ ਜੀ ਕੱਚਾ ਦੁੱਧ। ਆਪਣਾ ਜਸ਼ਨ ਕੱਚਾ ਦੁੱਧ ਪੀਂਦਾ ਜੀ, ਗਰਮ ਨਹੀਂ ਪੀਂਦਾ, ਤੇ ਕੱਚੇ ਦੁੱਧ 'ਚ ਖੰਡ ਪਾ ਕੇ ਪੀ ਲੈਂਦਾ। ਤੇ ਜਿਹੜਾ ਆਪਾਂ ਡੈਰੀ 'ਚ ਪਾ ਕੇ ਆਉਣਾ ਉਹ ਬਾਲਟੀ 'ਚ ਪਿਆ ਹਜੇ, ਕਿਉਂਕਿ ਹਜੇ ਖੇਤੋਂ ਨਹੀਂ ਆਏ। ਜਦੋਂ ਖੇਤੋਂ ਆ ਗਏ, ਨਹਾ ਕੇ ਫੇਰ ਪਾ ਕੇ ਆਉਣਗੇ। ਤੇ ਇੱਧਰ ਮੰਮੀ ਧੋ ਲਿਆਈ ਜੀ ਰਿੜਕਣੀ, ਤੇ ਭੈਣ ਲੱਸੀ ਲੈ ਕੇ ਜਾਊਗੀ, ਬੋਤਲ 'ਚ ਪਾ ਕੇ ਰੱਖਤੀ। ਹਜੇ ਆਈਆਂ ਨਹੀਂ, ਉਹ ਫੋਨ ਕਰਿਆ ਸੀ, ਕਹਿੰਦੇ ਕਿ ਆਉਣਗੀਆਂ, ਹਜੇ ਤੱਕ ਤਾਂ ਆਈਆਂ ਨਹੀਂ। ਤੇ ਲਓ ਜੀ, ਆਪਾਂ ਦੇਖ ਲਈਏ ਆਪਣੀ ਸਬਜ਼ੀ। ਲਓ ਜੀ, ਸਬਜ਼ੀ ਹੋ ਗਈ ਆਪਣੀ ਰੈਡੀ। ਦੁੱਧ ਪਾਤਾ, ਮਾੜਾ ਜਿਹਾ ਬਸ ਸੇਕ ਲਵਾ ਦਈਏ ਤੇ ਫਿਰ ਲਾਵਾਂਗੇ। ਤੇ ਆਏ ਆ ਜੀ, ਦਵਾ ਦਵ ਕਰ ਲਈਏ ਕੰਮ ਧੁੱਪ, ਕਿਉਂਕਿ ਸੂਰਜ ਤਾਂ ਹਜੇ ਬਹੁਤ ਜ਼ਿਆਦਾ ਖੜਾ, ਧੁੱਪ ਤਾਂ ਬਹੁਤ ਜ਼ਿਆਦਾ ਖੜੀ ਹੈ। ਤੇ ਕਿਉਂਕਿ ਉਹ ਹੋ ਜਾਂਦਾ ਗਾ ਜਦੋਂ ਆਥਣੇ ਲਾਈਟਾਂ ਲੂਟਾਂ ਲਾਉਣ ਜੋਗਰੇ ਨਹੀਂ ਹੁੰਦੇ, ਕਿਉਂਕਿ ਜਦੋਂ ਮੀਂਹ ਪੈ ਕੇ ਹਟਦਾ ਉਦੋਂ ਆਉਣ ਲੱਗ ਜਾਂਦੇ ਕੀੜੇ ਜਿਹੇ ਆਉਣ ਲੱਗ ਜਾਂਦੇ ਫੰਗਾਂ ਵਾਲੇ, ਢੇਰ ਹੀ ਲੱਗ ਜਾਂਦਾ ਉਹਨਾਂ ਦਾ, ਨਾ ਫੋਨ ਚਲਾਉਣ ਜੋਗਰੇ ਨਾ ਕੋਈ ਲਾਈਟ ਚਲਾਉਣ ਜੋਗਰੇ। ਬਸ ਆਹੀ ਆ ਵੀ ਛੇਤੀ ਛੇਤੀ ਕੰਮ ਨਿਬੇੜ ਲਈਏ, ਕੋਈ ਲਾਈਟ ਨਾ ਲਾਉਣੀ ਪਵੇ। ਤੇ ਬਸ ਜੀ ਤਾਂ ਕਰਕੇ ਬਸ ਅੱਜ ਧੁੱਪ ਇੰਨੀ ਖੜੀ ਆ, ਅੱਜ ਤਾਂ ਬਹੁਤ ਜ਼ਿਆਦਾ ਧੁੱਪ ਖੜੀ ਆ। ਦੇਖੋ ਸੂਰਜ ਵੀ ਕੜਾਕੇ ਦਾ ਜਿਹੜੇ ਹਿਸਾਬ ਨਾਲ, ਜਿੰਨਾ ਮੀਂਹ ਪਾਇਆ ਉਨੀ ਤੇਜ਼ ਧੁੱਪ ਹੈ। ਲਓ ਜੀ, ਦੁੱਧ ਬਾਅਦ ਦਿੱਤਾ ਸਾਂਭ ਆਪਾਂ, ਰਿੜਕਣੀ 'ਚ ਢੱਕਤੀ ਅੰਦਰ। ਤੇ ਇੱਧਰ ਆਪਣਾ ਤਪੀ ਜਾਂਦਾ ਤੰਦੂਰ ਤੇ ਮੰਮੀ ਕਰੀ ਜਾਂਦੇ ਆ ਪੇੜੇ, ਤੇ ਜਸ਼ਨ ਆਪਣਾ ਨਹਾ ਕੇ ਆਇਆ ਹੁਣੀ। ਡੈਡੀ ਗਿਆ ਦੁੱਧ ਪਾਉਣ ਤੇ ਜਸ਼ਨ ਦੇ ਡੈਡੀ ਨਹਾਉਂਦੇ ਆ ਬਸ।
ਹੈ ਮੰਮੀ, ਅੱਜ ਤਾਂ ਵਧੀਆ ਨੀਂਦ ਆਊਗੀ, ਹਵਾ ਜੀ ਚੱਲੀ ਜਾਂਦੀ ਹੈ ਥੋੜੀ ਥੋੜੀ।
ਹੋਰ ਅੱਜ ਲਾਈਟ ਵੀ ਹੈਗੀ ਆ, ਮੌਸਮ ਵੀ ਕੁਛ ਨਾ ਕੁਛ ਠੰਡਾ।
ਆ ਸਕਦਾ ਮੀਂਹ।
ਆਖਿਆ 48 ਘੰਟੇ ਦੱਸੇ, ਯਾਨੀ ਕਿ 2 ਦਿਨ।
ਉਹਤੋਂ ਬਾਅਦ ਆਉਂਦਾ ਨਹੀਂ।
ਕੇਰਾਂ ਤਾਂ ਇੰਨਾ ਹੀ ਦੱਸਿਆ, ਫੇਰ ਇਸ ਤੋਂ ਬਾਅਦ ਦੇਖੋ।
ਪਤਾ ਹੀ ਨਹੀਂ ਮਹੀਨਾ ਸੌਣ ਦਾ।
ਸਾਉਣ ਦਾ ਮਹੀਨਾ ਹੈ, ਸਾਉਣ ਦੀ ਝੜੀ ਨਹੀਂ ਲੱਗੀ, ਸਾਉਣ ਦੀ ਝੜੀ ਪਤਾ ਕੋਈ ਨਹੀਂ ਰੱਬ ਦਾ। ਰੋਟੀ ਖਾ ਲਓ ਜੀ ਤੰਦੂਰ ਦੀ ਸਾਰੇ।
ਮੰਮੀ, ਤੂੰ ਉਹ ਕਰਨਾ, ਉਹ ਬੀਬੀ ਮੈਨੂੰ ਕਰੀ। ਮੰਮੀ, ਤੂੰ ਤਾਂ ਬਾਹਲੀ ਸਵਾਦ ਰੋਟੀ ਬਣਾਈ ਸੀ।
ਪਤਲੀ ਬੇਇੱਜ਼ਤੀ ਕਰਦਾ ਮੇਰੀ।
ਤਾਰੀਫ ਕੀਤੀ ਆ। ਬਣਾ ਤਾਂ ਦੇ।
ਪਤਲੀ ਹੋ ਜਾਂਦੀ ਵਿਚਾਲੋਂ, ਉਂਗਲਾਂ ਨਾਲ ਪਤਲੀ ਹੋ ਜਾਂਦੀ। ਮੰਮੀ ਨੂੰ ਹੌਲੀ ਹੌਲੀ ਸਿੱਖ ਜੂਗੀ, ਹੌਲੀ ਹੌਲੀ ਸਿੱਖ ਜਾਣੀ, ਕੋਈ ਨੀ।
ਹਾਂ।
ਅੱਜ ਇੰਨੀ ਦਿਨੇ ਗਰਮੀ ਵੀ ਹੈ ਨਹੀਂ ਸੀ।
ਹਾਂ, ਕੂਲਰਾਂ ਮੂਹਰੇ ਤਾਂ ਵਧੀਆ ਸੀਗਾ, ਅੱਗੇ ਤਾਂ ਚੁੱਪ ਚੁਪਾਈ ਪਿੰਡਾ ਹੋਈ ਜਾਂਦਾ ਸੀ, ਹਨਾ ਮੰਮੀ? ਅੱਜ ਨਹੀਂ, ਅੱਜ ਤਾਂ ਵਧੀਆ ਠੰਡੀ ਠੰਡੀ ਹਵਾ ਮਾਰਦੀ ਸੀ ਕੂਲਰ ਪੱਖੇ। ਕਿਹਨੂੰ ਭੁੱਖ ਲੱਗੀ ਹੈ? ਰੋਟੀ ਖਾਣੀ
ਮੈਨੂੰ।
ਲੱਗੀ ਆ? ਚੱਲ ਫਿਰ ਇੱਕ ਰੋਟੀ ਦੇ।
ਹੈਂ।
ਅੱਜ ਜਸ਼ਨ ਗਿਆ ਜੀ ਪਿੰਡ ਖੇਡਣ ਆਪਦੇ ਯਾਰਾਂ ਦੋਸਤਾਂ ਨਾਲ। ਮੈਂ ਤਾਂ ਆਖਿਆ ਕਿਤੇ ਭੈਣ ਕੇ ਘਰੇ ਜਾਊਗਾ ਵੀ ਆ ਜਾਊਗਾ, ਪਰ ਆਇਆ ਹੀ ਨਹੀਂ। ਪਾਰਟੀ ਕਰੀ ਇਹਨੇ, ਇਹਦੇ ਦੋਸਤ ਦੇ ਭਰਾ ਹੋਇਆ, ਉਹਨਾਂ ਦੇ ਘਰੇ ਭਰਾ ਹੋਇਆ ਤੇ ਉਹਨਾਂ ਨੇ ਠੰਡਾ ਠੁੰਡਾ ਪਿਆਇਆ ਹੈ, ਭੁਜੀਆ ਬਦਾਣਾ ਖਵਾਇਆ। ਜਸ਼ਨ ਨੂੰ ਸੱਦਿਆ ਸੀ, ਕਹਿੰਦੇ ਆ ਜੀ। ਜਸ਼ਨ ਤੜਕੇ ਦਾ 10 ਵਜੇ ਨਾਲ ਵਗ ਗਿਆ ਨਾ ਕੇ।
ਤੁਸੀਂ ਭੇਜਿਆ ਸੀ।
ਤੂੰ ਆਖਿਆ ਸੀ ਜਾਣਾ, ਅਸੀਂ ਤਾਂ ਐਂ ਆਖਿਆ ਸੀ ਵੀ ਪਾਣੀ ਦਾ ਤੱਤਾ ਹੋ ਰਿਹਾ ਵੀ ਨਹਾਉਣਾ, ਤਾਂ ਤੂੰ ਕਹਿੰਦਾ ਜਾਣਾ ਹੈ, ਫਿਰ ਵਗ ਗਿਆ ਤੂੰ।
ਲੈ ਮੈਨੂੰ ਫੜਾ ਦੇ। ਚੋਪੜ ਦੇ ਚੋਪੜ ਰੋਟੀ ਲਾ
ਤੂੰ ਮੰਮੀ ਉਹ ਕਰਦੇ ਪੇੜੇ ਕਰ ਲਾ।
ਕਈ ਰੋਟੀ ਹੋਰ ਬੁੱਢੀ ਰੋਟੀ ਨਹੀਂ।
ਪਾਏ ਆ?
ਚਾਰ ਪੰਜ ਪੰਜ ਰਹਿ ਗਏ।
ਬਸ ਹੁਣ ਚੋਪੜ ਦੇ।
ਇੱਕ, ਦੋ, ਤਿੰਨ, ਠੀਕ ਰਹੀਆਂ।
ਦੇਖੋ ਜੀ, ਗੁੜ ਦੀ ਰੋਟੀ ਕਿੰਨੀ ਸੋਹਣੀ ਬਣ ਗਈ, ਬਾਹਲੀਆਂ ਹੀ ਸਵਾਦ ਲੱਗਦੀਆਂ ਤੰਦੂਰ ਦੀਆਂ ਰੋਟੀਆਂ। ਲੋ ਜੀ, ਰੋਟੀ ਲਈ ਪਕਾ ਆਪਾਂ ਤੇ ਇੱਧਰ ਆਪਣਾ ਜਸ਼ਨਾ ਖਾਈ ਜਾਂਦਾ। ਮੈਂ ਕਿਹਾ ਚੱਲ ਇਹਨੂੰ ਖਾ ਲੈਣ ਦੇ, ਫਿਰ ਮੈਂ ਖਾਊਂਗੀ। ਨਾਲੇ ਮੰਮੀ ਆ ਜਾਣਗੇ ਨਹਾ ਕੇ, ਮੰਮੀ ਗਏ ਆ ਜੀ ਨਹਾਉਣ। ਤੇ ਜਸ਼ਨ ਦੇ ਡੈਡੀ ਨੇ ਖਾ ਲਈ, ਡੈਡੀ ਖਾਈ ਜਾਂਦੇ। ਤੇ ਬਸ ਜੀ ਮੈਂ ਤੇ ਮੰਮੀ ਰਹੇ ਰੋਟੀ ਖਾਣ ਵਾਲੇ, ਬਾਕੀ ਸਾਰਾ A to Z ਕੰਮ ਨਿਬੜ ਗਿਆ ਜੀ। ਬਸ ਰੋਟੀ ਵਾਲੇ ਭਾਂਡੇ ਹੋਣਗੇ ਆਪਣੇ ਕੋਲੇ ਮਾਂਜਣ ਵਾਲੇ ਤੇ ਬਿਸਤਰੇ ਬੁਸਤਰੇ ਆਪਾਂ ਕੱਢ ਲਏ, ਦਰੀਆਂ ਖੇਸ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਕੱਲ ਨੂੰ ਨਵੇਂ ਵਲੌਗ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵੀਡੀਓ ਦੇ ਨਾਲ। ਤੇ ਹੱਸਦੇ ਰਹੋ ਜੀ, ਬਸਦੇ ਰਹੋ, ਸਾਡੀਆਂ ਵੀਡੀਓ ਨੂੰ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਬਾਏ ਬਾਏ ਜੀ ਸਾਰਿਆਂ ਨੂੰ।